ਗਿਆਨੀ ਰਤਨ ਸਿੰਘ ਤੇ ਸੋਭਾ ਗਿਆਨੀ ਸਿੰਘ ਜੀ ਦੀ ਯਾਦ ਵਿੱਚ ਇਹ ਮੇਲਾ ਹੋਇਆ ਜੀ ਜਿਹੜੇ ਇੱਥੇ ਸ਼ਹੀਦ ਹੋਏ ਇਸ ਦੇਸ਼ ਦੀ ਆਜ਼ਾਦੀ ਵਾਸਤੇ ਗਊ ਗਰੀਬ ਵਾਸਤੇ ਇਸ ਕੌਮ ਵਾਸਤੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਇਹ ਸਾਰੀ ਸੰਗਤ ਇਕੱਠੀ ਹੋ ਕੇ ਇਹ ਮੇਲਾ ਕਰਾਉਂਦੀ ਹੈ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਅਸੀਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੀ ਹੈ ਆ ਸਾਧ ਸੰਗਤ ਸਾਰੀ ਨੇ ਇਕੱਠੀ ਹੋ ਕੇ ਇੱਕ ਨਵੀਂ ਜਗ੍ਹਾ ਬਣਾਈ ਹੈ ਉਹਨਾਂ ਦੀ ਯਾਦਗਾਰ ਵਿੱਚ ਇਹ ਵੀ ਅਸੀਂ ਆਪਣੇ ਧੰਨ ਭਾਗ ਸਮਝਦੇ ਹਾਂ ਕਿ ਅਸੀਂ ਆਪਣੀ ਸ਼ਰਧਾਂਜਲੀ ਦੇ ਰੂਪ ਵਿੱਚ ਇਹਨਾਂ ਦੀ ਜਗ੍ਹਾ ਬਣਾ ਸਕੇ ਹਾਂ ਕਿਉਂਕਿ ਇੱਥੇ ਕੋਈ ਵੀ ਆਏਗਾ ਹੁਣ ਯਾਦ ਕਰੇਗਾ ਜਿਨ੍ਹਾਂ ਨੇ ਆਪਣੇ ਸਰੀਰ ਦਿੱਤੇ ਔਰ ਹਸ ਕੇ ਸਰੀਰ ਦਿੱਤੇ ਔਰ ਜਿਨ੍ਹਾਂ ਦੇ ਕਰਕੇ ਅਸੀਂ ਆਜ਼ਾਦੀ ਦਾ ਨਿਗ੍ਹਾ ਮਾਣ ਰਹੇ ਹਾਂ ਉਹਨਾਂ ਨੂੰ ਯਾਦ ਕਰਨ ਲਈ ਸਾਨੂੰ ਇੱਕ ਹੋਰ ਜਗ੍ਹਾ ਬੜੀ ਸੋਹਣੀ ਬਣ ਗਈ ਇਸ ਵੇਸ ਕਰਕੇ ਸਾਰਿਆਂ ਨੂੰ ਵਧਾਈਆਂ ਜਿਹੜਾ ਸਤੂਰਾਮ ਸਿੰਘ ਜੀ ਜੀ ਆਜ਼ਾਦੀ ਦਾ ਸਤਨਾ ਸੱਚਾ ਸੀ ਜੀ ਸਹੀ ਠੀਕ ਹਾਂਜੀ ਬਾਬਾ ਜੀ ਸਭ ਤੋਂ ਪਹਿਲਾਂ ਸ਼ੁਭ ਨਾਮ ਜੀ ਮੇਰਾ ਨਾਮ ਅਜੀਤ ਸਿੰਘ ਜੀ ਮੈਂ ਵਾਈਸ ਚੇਅਰਮੈਨ ਕੁਕਾ ਮਾਰਟੇਰ ਮੈਮੋਰੀਅਲ ਟਰਸਟ ਦਾ ਜੀ ਅੱਜ ਸਮਾਗਮ ਵੀ ਕਰਾਇਆ ਗਿਆ ਸੀ ਇਸ ਸਮਾਗਮ ਵਿੱਚ ਕ੍ਰਿਟੀਕਲ ਲੀਡਰ ਵੀ ਪਹੁੰਚੇ ਅੱਜ ਦਾ ਇਹ ਜੋ ਸਮਾਗਮ ਜਿੱਥੇ ਅਸੀਂ ਖੜੇ ਆਂ ਕਿ ਮੇਰੇ ਪਿੱਛੇ ਸ਼ਹੀਦੀ ਬੋੜ ਹੈ ਜਿੱਥੇ ਅੱਜ ਤੋਂ 153 ਸਾਲ ਪਹਿਲਾਂ 26 ਨਵੰਬਰ 1871 ਮਤਲਬ ਅੱਜ ਦੀ ਤਰੀਕ ਦਾ ਦਿਨ ਹੀ ਦੋ ਨਾਮਤਾਰੀ ਸ਼ਹੀਦ ਸਿੰਘਾਂ ਨੂੰ ਸੂਬਾ ਗਿਆਨੀ ਰਤਨ ਸਿੰਘ ਤੇ ਗਿਆਨੀ ਰਤਨ ਸਿੰਘ ਨੂੰ ਅੰਗਰੇਜ਼ਾਂ ਨੇ ਫਾਂਸੀ ਦੇ ਕੇ ਸ਼ਹੀਦ ਕੀਤਾ ਸੀ ਉਹਨਾਂ ਦਾ ਜੁਰਮ ਇਹ ਸੀ ਕਿ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਉਹਨਾਂ ਦਾ ਜੁਰਮ ਇਹ ਸੀ ਕਿ ਉਹਨੇ ਗਊ ਹੱਤਿਆ ਦੇ ਵਿਰੁੱਧ ਆਵਾਜ਼ ਉਠਾਈ ਉਹਨਾਂ ਦਾ ਵਿਰੋਧ ਇਹ ਸੀ ਕਿ ਉਹਨੇ ਗਰੀਬਾਂ ਦੀ ਗੱਲ ਕੀਤੀ ਉਹਨਾਂ ਨੂੰ ਇੱਥੇ ਸ਼ਹੀਦ ਕੀਤਾ ਗਿਆ ਸੀ ਇੱਥੇ ਸਾਧੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਇੱਥੇ ਮੇਲੇ ਮਨਾਏ ਜਾਂਦੇ ਹਨ ਇਹ ਜੋ ਯਾਦਗਾਰ ਦੀ ਜਗ੍ਹਾ ਹੈ ਇਹ ਸਰਦਾਰ ਅલ્લા ਸਰਦਾਰ ਬੈਂਸੀ ਜੀ ਨੇ ਦਿੱਤੀ ਪਰ ਇੱਕਦਮ ਉਹਨਾਂ ਦੀ ਡੈਥ ਹੋ ਗਈ ਤੁਹਾਨੂੰ ਸਭ ਨੂੰ ਪਤਾ ਹੈ ਉਸ ਤੋਂ ਬਾਅਦ ਬਰਾੜ ਸਾਹ ਦੇ ਵੇਲੇ ਸਾਰੇ ਫੈਸਲੇ ਕੈਨਸਲ ਹੋ ਗਏ ਪਰ ਸਰਦਾਰ ਹਰਚਰਨ ਸਿੰਘ ਜਦੋਂ ਪ੍ਰਕਾਸ਼ ਸਿੰਘ ਜੀ ਬਾਦਲ ਆਏ ਉਹਨਾਂ ਨੇ ਇਹ ਸਾਰੇ ਫੈਸਲੇ ਦੁਬਾਰਾ ਮੁਹਈਆ ਕਰਤੇ ਇਹ ਜ਼ਮੀਨ ਨਾਮਤਾਰੀ ਸਮਾਜ ਨੂੰ ਦਿੱਤੀ ਤੇ ਵਰਤਮਾਨ ਸਾਧਗਰੂ ਦੇ ਸਿੱਖੀ ਦੀ ਕਿਰਪਾ ਦੇ ਨਾਲ ਉਹਨਾਂ ਦੀ ਦੇਖ ਰਿਹਾ ਇਹ ਇਲਾਮਤਾਰੀ ਸ਼ੀਧੀ ਸਮਾਰਕ ਉਸ ਰਿਹਾ ਹੈ ਇੱਥੇ ਹਰ ਸਾਲ ਮੇਲੇ ਹੁੰਦੇ ਨੇ ਦੇਸ਼ ਵਿਦੇਸ਼ ਤੋਂ ਸੰਗਤਾਂ ਆndੀਆਂ ਨੇ ਅੱਜ ਦੇ ਇਸ ਮੇਲੇ ਵਿੱਚ ਸਮੂਹ ਰਾਜਨੀਤਿਕ ਪਾਰਟੀਆਂ ਦੇ ਨਮਾਇंदे ਆਏ ਸਨ ਕਾਂਗਰਸ ਤੋਂ ਮਨਕੀਰ ਸਿੰਘ ਜੀ ਦਾਖਾ, ਕ੍ਰਿਸ਼ਨ ਕੁਮਾਰ ਜੀ, 바ਵਾ ਇਸੇ ਤਰ੍ਹਾਂ ਆਕਾਲੀ ਸ਼ਰੋਮਣੀ ਕਾਲੀਦਾਤ ਤੋਂ ਰਣਜੀਤ ਸਿੰਘ ਜੀ ਢਿੱਲੋਂ, ਪੰਜਾਬ ਭਾਜਪੀ ਦੇ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਿੱਤਲ ਜੀ, ਆਮ ਆਦਮੀ ਪਾਰਟੀ ਦੇ ਇਸ ਇਲਾਕੇ ਦੇ ਐਮਐਲਏ ਮਾਨਯੋਗ ਸਰਦਾਰ ਸ਼ੋਕ ਪ੍ਰਾਸ਼ਦ ਜੀ ਪੱਪੀ ਉਹ ਸਾਰੇ ਇੱਥੇ ਆਏ ਹੋਏ ਸਨ ਉਹਨਾਂ ਸਾਰਿਆਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਹੈ। ਇਸ ਮੇਲੇ ਮਨਾਉਣ ਦਾ ਮਕਸਦ ਇਹੀ ਹੈ ਦੀ ਆਉਣ ਵਾਲੀ ਜਨਰੇਸ਼ਨ ਨੂੰ ਨੌਜਵਾਨਾਂ ਨੂੰ ਪਤਾ ਲੱਗੇ ਕਿ ਆਜ਼ਾਦੀ ਕਿਵੇਂ ਕਿੰਨੇ ਮਹਿੰਗਾ ਮੁੱਲ ਦੇ ਕੇ ਸੀ ਖਰੀਦੀ ਹੈ ਤੇ ਅੱਗੇ ਤੋਂ ਉਹਨਾਂ ਨੂੰ ਸੇਧ ਮਿਲੇ ਉਹ ਦੇਸ਼ ਪ੍ਰੇਮ ਦੀ ਸੇਵਾ ਕਰਦੇ